Capital Finance Broadway ਪਾਪਾਕੁਰਾ ਅਸੀਂ ਪਹੁੰਚੇ ਹਾਂ। ਆਓ ਫਿਰ ਉਹਨਾਂ ਨਾਲ ਕਰਦੇ ਹਾਂ ਗੱਲ, ਦੇਖੀਏ ਕਿੱਦਾਂ ਬਹਿੰਦੇ ਨੇ, ਕਿੱਦਾਂ ਕਹਿੰਦੇ ਨੇ ਤੇ ਕਿੱਦਾਂ ਸਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਪਹਿਲਾਂ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਸੀ, ਅੱਜ ਅਸੀਂ ਬਰੋਡਵੇ ਪਹੁੰਚੇ ਹਾਂ, ਜਿਹੜਾ ਕਿ ਪਾਪਾਕੁਰਾ ਦਾ ਪ੍ਰਮੁੱਖ ਹਿੱਸਾ, ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ, ਬਹੁਤ ਹੈਂਡੀ ਲੋਕੇਸ਼ਨ। ਤੁਹਾਡੇ ਇਹ ਫਾਈਨਾਂਸ਼ੀਅਲ ਨੂੰ ਲੈ ਕੇ ਜੋ ਜੋ ਵੀ ਡਿਸੀਜਨ ਤੁਸੀਂ ਬਣਾਉਂਦੇ ਹੋ, ਉਹਦੇ ਵਿੱਚ Capital Finance ਲੰਮੇ ਸਮੇਂ ਤੋਂ ਬਹੁਤ ਸੋਹਣਾ ਰੋਲ ਅਦਾ ਕਰਦਾ ਆ ਰਿਹਾ। ਇਸ ਟੀਮ ਦੀ ਅਗਵਾਈ ਕਰ ਰਹੇ ਲੁਧਿਆਣੇ ਵਾਲੇ ਨੌਜਵਾਨ ਮਾਨ ਦੇ ਨਾਲ ਗੱਲਾਂ ਕਰਦੇ ਹਾਂ। ਮਾਨਵੀਰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਜੀ ਆਇਆਂ ਨੂੰ ਤੁਹਾਡਾ।
ਅੱਜ ਵੈਸੇ ਜੀ ਆਇਆਂ ਨੂੰ ਤੁਸੀਂ ਕਹਿਣਾ।
ਐਗਜ਼ੈਕਟਲੀ, ਜੀ ਆਇਆਂ ਨੂੰ ਤੁਹਾਡਾ। ਵਡਭਾਗ ਸਾਡੇ ਅੱਜ ਤੁਸੀਂ ਆਏ, ਠੀਕ ਹੈ, ਇੰਨੇ ਮਹੀਨਿਆਂ ਬਾਅਦ।
ਨਹੀਂ, ਬਹੁਤ ਚੰਗਾ ਲੱਗਾ ਮੈਨੂੰ ਤੁਹਾਡਾ ਮਾਹੌਲ ਦੇਖ ਕੇ, ਬਹੁਤ ਸੋਹਣਾ ਲੱਗਾ। ਐਦਾਂ ਲੱਗਦਾ ਜਿੱਦਾਂ ਪਿੰਡ ਦੀ ਸੱਥ 'ਚ ਬੈਠੇ ਹੁੰਦੇ ਆ ਤੇ ਉੱਥੇ ਜਿਹੜੀਆਂ ਗੱਲਾਂ ਹੁੰਦੀਆਂ, ਉਹਦੇ ਵਿੱਚ ਸਮਝ ਲਓ ਪਿੰਡ ਦੀ ਪਾਰਲੀਮੈਂਟ ਹੀ ਹੁੰਦੀ ਉਹ। ਸੋ ਆਰਥਿਕ ਮੁੱਦਿਆਂ ਉੱਤੇ ਇੱਥੋਂ ਦੀ ਪਾਰਲੀਮੈਂਟ Capital Finance ਦੇ ਦਫ਼ਤਰ ਦੇ ਵਿੱਚ ਅਸੀਂ ਆਏ ਹਾਂ। ਸਾਨੂੰ ਦੱਸੋ ਵੀ ਅੱਜ ਕੱਲ੍ਹ ਨਵਾਂ ਕੀ ਹੋ ਰਿਹਾ ਔਰ ਲੋਕਾਂ ਨੂੰ ਅੱਜ ਦੇ ਇਸ ਯੁੱਗ ਦੇ ਵਿੱਚ, ਜਦੋਂ ਕਿ ਰਿਸੈਸ਼ਨ ਤੋਂ ਬਾਹਰ ਨਿਕਲਣ ਦੀ ਤਿਆਰੀ ਹੋ ਰਹੀ ਆ, ਤੁਹਾਨੂੰ ਪਤਾ ਵੀ O C R ਦੇ ਨਵੇਂ ਐਲਾਨ ਜੋ ਵੀ ਹੋ ਰਹੇ ਆ, ਉਹਨਾਂ ਨੂੰ ਲੈ ਕੇ ਆਪਾਂ ਸਾਰੇ ਬਹੁਤ ਉਤਸ਼ਾਹ ਦੇ ਵਿੱਚ ਆ।
ਹਾਂਜੀ, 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 ਹਾਂਜੀ।
ਸੋ ਤੁਹਾਡਾ ਕੀ ਟੇਕ ਹੈ ਇਹਦੇ ਉੱਤੇ?
ਭਾਜੀ, ਅੱਜ ਦੀ ਡੇਟ 'ਚ ਜਿਹੜੇ ਵੀ ਆਪਣੇ ਵੀਰ ਭੈਣਾਂ ਕੋਲ ਲੋਨ ਹੈਗੇ ਨੇ, ਉਹਨਾਂ ਦੇ ਜਿਹੜੇ ਫਿਕਸ ਟਰਮ ਆ ਉਹ ਕਾਫੀ ਆਫ ਆ ਰਹੇ ਨੇ, ਕਾਫੀ ਵੱਡੀ ਮਾਤਰਾ 'ਚ ਆਫ ਆ ਰਹੇ ਨੇ।
ਜੀ, ਓਕੇ ਜੀ।
ਪਰ ਉਹਦਾ ਫਾਇਦਾ ਕੀ ਹੋ ਰਿਹਾ, ਮੈਂ ਕੱਲ੍ਹ ਦੀ ਗੱਲ ਦੱਸਦਾ ਕਿ ਆਪਣੀ ਟੀਮ 'ਚ ਕੁੜੀ ਹੈ ਇਸ਼ੂ, ਉਹ ਐਫ ਆਰ ਆਰ ਹੀ ਕਰਦੇ, ਫਿਕਸ ਰੇਟ ਰੋਲ ਓਵਰ, ਅਤੇ ਉਹਦੀ ਫਿਕਸ ਜੋਬ ਇਹੀ ਹੈ।
ਅੱਛਾ ਜੀ,
ਕੱਲ੍ਹ ਮੈਂ ਉਹਦੇ ਨਾਲ ਕਾਲਿੰਗ ਕਰਨ ਲੱਗ ਗਿਆ, ਮੈਂ ਕਿਹਾ ਮੈਂ ਵੀ ਅੱਜ ਕਾਲਿੰਗ ਕਰਦਾ, ਅਤੇ ਮੈਂ ਘੰਟੇ ਦੇ ਵਿੱਚ ਅਰਾਊਂਡ ਦਸ ਬਾਰਾਂ ਕਾਲਾਂ ਕੀਤੀਆਂ ਕਸਟਮਰਸ ਨੂੰ, ਅਤੇ ਐਵਰੇਜ ਕਸਟਮਰ ਦੇ ਰੇਟ ਸੀਗੇ six point eight, six point eight five, six point seven, ਠੀਕ ਹੈ।
ਓਕੇ, ਬਹੁਤ ਖੂਬ ਜੀ।
ਹੁਣ ਉਹ ਕਸਟਮਰ, ਠੀਕ ਹੈ, ਜਿਹਨਾਂ ਦੇ ਆਫ ਆ ਰਹੇ ਆ ਲੋਨ, ਉਹਨਾਂ ਦੇ ਰੇਟ ਘੱਟ ਕੇ ਫੋਰ ਪੁਆਇੰਟ ਏਟ ਨਾਈਨ ਕਈ ਲੈ ਰਹੇ ਨੇ, ਕਈ ਛੇ ਮਹੀਨੇ ਦਾ ਲੈ ਰਹੇ ਨੇ, ਜਿਹੜਾ ਕੱਲ੍ਹ ਘੱਟ ਗਿਆ ਰੇਟ ਫਾਈਵ ਪੁਆਇੰਟ ਟੂ ਨਾਈਨ ਹੋ ਗਿਆ ਛੇ ਮਹੀਨੇ ਦਾ ਫਾਈਵ ਪੁਆਇੰਟ ਫੋਰ ਨਾਈਨ ਤੋਂ, ਠੀਕ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ। ਤੁਸੀਂ ਕਹਿਣਾ ਕੀ ਚਾਹੁੰਦੇ ਵੀ ਲੋਕ ਕਾਹਲੀ ਨਾ ਕਰਨ, ਹਲੇ ਵੀ ਸਬਰ ਰੱਖਣ ਥੋੜ੍ਹਾ ਜਿਹਾ?
ਅਜੇ ਵੀ ਸਬਰ ਰੱਖਣ ਜੀ, ਕਿਉਂਕਿ ਜੋ ਪ੍ਰੈਡਿਕਸ਼ਨ ਹੈਗੀਆਂ, ਨਿਊਜ਼ ਸਾਰੇ ਪਾਸੇ ਚੱਲਦੀ ਆ ਕਿ ਦੋ ਓ ਸੀ ਆਰ ਹੋਰ ਘਟਣੇ ਨੇ, ਠੀਕ ਨਹੀਂ, ਅਤੇ ਜਿਹੜਾ O C R at the moment ਹੈਗਾ ਛੇ ਸੌਰੀ ਥ੍ਰੀ ਪੁਆਇੰਟ ਟੂ ਫਾਈਵ 'ਤੇ ਆ, ਉਹ ਘੱਟ ਕੇ ਟੂ ਪੁਆਇੰਟ ਸੈਵਨ ਫਾਈਵ 'ਤੇ ਹੋ ਜਾਣਾ।
ਬਿਲਕੁਲ। ਕਿਆ ਬਾਤ ਆ। ਮਾਨ ਉਹਨਾਂ ਦੀ ਪੂਰੀ ਟੀਮ ਟਰੰਪ ਨੇ ਕੀ ਆਖਿਆ ਉੱਤੇ ਵੀ ਨਿਗਾਹ ਰੱਖਦੀ ਆ, ਏ ਐਨ ਜ਼ੈਡ ਵਾਲੇ ਕੀ ਕਹਿੰਦੇ ਆ, ਬੀ ਐਨ ਜ਼ੈਡ ਵਾਲੇ ਕੀ ਕਰ ਗੁਜ਼ਰਨਗੇ, ਉਹਦੇ ਤੇ ਵੀ ਨਿਗਾਹ ਰੱਖਦੀ ਆ। ਭਵਿੱਖ 'ਚ ਕੀ ਉਮੀਦ ਰੱਖੀਏ?
ਭਵਿੱਖ 'ਚ Interest Rate ਥੱਲੇ ਜਾਣਗੇ ਅਤੇ ਜਿਹੜੇ ਘਰਾਂ ਦੇ ਪ੍ਰਾਈਜ਼ ਆ ਉਹਨਾਂ ਨੂੰ ਉੱਪਰ ਜਾਣ ਦੀ ਸ਼ੰਕਾ ਹੈਗੀ ਆ, ਪਰ ਬਹੁਤ ਰੈਪਿਡਲੀ ਨਹੀਂ ਜਾਣਗੇ, ਸਲੋਲੀ ਸਲੋਲੀ ਉੱਤੇ ਵਧਣਗੇ।
ਆਹਾ, ਤਾਂ ਜਿਹਨੇ ਖਰੀਦਣਾ ਹੁਣ ਖਰੀਦ ਲਵੇ।
ਬੈਸਟ ਟਾਈਮ ਆ ਜੀ, ਬੈਸਟ Best time ਆ।
Very good.
ਮੈਂ ਆਪਣੇ ਇਕਨੋਮਿਸਟ, ਏਐਸਪੀ ਦੇ ਇਕਨੋਮਿਸਟ ਨਾਲ ਗੱਲ ਕਰ ਰਿਹਾ ਸੀਗਾ ਦੋ ਹਫ਼ਤੇ ਪਹਿਲਾਂ, ਤੇ ਉਹਨੇ ਮੈਨੂੰ ਇਹ ਕਿਹਾ ਕਿ ਲੌਂਗ ਸਟੋਰੀ ਸ਼ਾਰਟ ਇਹ ਸੀ ਕਿ ਹੁਣ ਜਿਹਨੇ ਘਰ ਬਾਏ ਕਰ ਲਿਆ ਨਾ, ਤੇ ਉਹਨੂੰ ਤੁਸੀਂ ਪੰਜ ਸਾਲ ਰੱਖ ਗਏ, ਉਹ ਬੇਸਿਕਲੀ ਤੁਹਾਡਾ ਫਾਇਦਾ ਹੀ ਫਾਇਦਾ, ਤੁਸੀਂ ਘਾਟੇ 'ਚ ਨਹੀਂ ਜਾਓਗੇ।
ਹਾਂਜੀ ਅੱਛਾ ਇਨਵੈਸਟਰ ਉੱਤੇ ਵੀ ਸੇਮ ਸਿਧਾਂਤ ਲਾਗੂ ਹੁੰਦਾ।
ਸੇਮ ਸਿਧਾਂਤ ਲਾਗੂ ਆ। ਇਨਵੈਸਟਰਸ ਤਾਂ ਪਹਿਲਾਂ ਹੀ ਬਹੁਤ ਸਮਾਰਟ ਹੁੰਦੇ ਆ ਜੀ, ਉਹਨਾਂ ਦਾ ਸਭ ਪਤਾ, ਇਨਵੈਸਟਰ ਤਾਂ ਬਹੁਤ ਹੀ ਗਰਮ ਹੋਏ ਪਏ ਆ। ਸਾਡੇ ਕੋਲ ਇਨਕੁਆਇਰੀ ਇਨਵੈਸਟਰ ਦੀ ਸਭ ਤੋਂ ਜ਼ਿਆਦਾ ਐਟ the moment.
ਆਪਾਂ ਇੱਥੇ ਗੱਲ ਮੁਕਾਉਂਦੇ ਆ ਵੀ ਚਾਹੇ ਤੁਸੀਂ ਪਹਿਲੀ ਵਾਰੀ ਘਰ ਖਰੀਦਣਾ, ਮੁਲਕ ਦੇ ਵਿੱਚ ਪ੍ਰਵਾਸੀ ਹੋ, ਚਾਹੇ ਇੱਥੋਂ ਦੇ ਜੱਦੀ ਬਸ਼ਿੰਦੇ ਹੋ, ਭਾਵੇਂ ਤੁਸੀਂ ਪ੍ਰਾਪਰਟੀ ਇਨਵੈਸਟਰ ਹੋ, ਮੌਕਾ ਦਿਓ Capital Finance ਨੂੰ, ਜਿਹੜੇ ਕਿ ਤੁਹਾਡੀਆਂ ਟਰਮਾਂ ਨੂੰ ਹੋਰ ਵੀ ਸੁਖਾਲਿਆਂ ਕਰਕੇ ਬਹੁਤ ਸਰਲ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਨੂੰ ਸੌਖੀ ਕਰ ਦੇਣਗੇ। ਆਪਣੀ ਆਰਥਿਕ ਆਜ਼ਾਦੀ ਨੂੰ ਸਭ ਤੋਂ ਪਹਿਲਾਂ ਜੇ ਕਿਸੇ ਤੇ ਵਿਸ਼ਵਾਸ ਕਰਦੇ ਆ ਤੁਸੀਂ ਸੌਂਪਣਾ ਚਾਹੁੰਦੇ ਹੋ, ਉਹ ਹੈ Capital Finance ਦੀ ਟੀਮ। ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਮਾਨਵੀਰ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you ਭਾਜੀ, ਮਿਹਰਬਾਨੀ।